ਦੋਸਤੋ ਨਮਸਕਾਰ, ਮੈਂ ਡਾਕਟਰ ਸਾਹਿਲ ਅਰੋੜਾ, MD Ayurveda. ਅੱਜ ਅਸੀਂ ਬੁਢਲਾਡੇ ਦੇ ਵਿੱਚ ਆਪਣਾ ਇੱਕ ਭਲਾਈ ਸਿਸਟਮ ਚਾਲੂ ਕੀਤਾ ਹੈ, ਜੋ ਸ਼ੂਗਰ ਦੇ ਪੇਸ਼ੈਂਟਾਂ ਲਈ ਨੂੰ ਅਸੀਂ ਨੇਚਰ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਸ਼ੂਗਰ ਦੇ ਸੰਬੰਧੀ ਜੋ ਲੋਕਾਂ ਦੇ ਵਿੱਚ ਭਰਮ ਹੈ ਕਿ ਸ਼ੂਗਰ ਨੂੰ ਠੀਕ ਨਹੀਂ ਕੀਤਾ ਜਾ ਸਕਦਾ, ਉਹਦੇ ਲਈ ਸਾਡੀ ਪਹਿਲੀ ਪਹਿਲ ਹੈ ਜੀ। ਅਤੇ ਇਸ ਦੇ ਵਿੱਚ ਅਸੀਂ ਸ਼ੂਗਰ ਨੂੰ ਕੰਟਰੋਲ ਕਰਾਂਗੇ ਅਤੇ ਸ਼ੂਗਰ ਦੇ ਲੋਕਾਂ ਨੂੰ ਨੇਚਰ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਜੋ ਸ਼ੂਗਰ ਦਾ ਠੀਕ ਕਰਕੇ ਲੋਕ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਣ ਅਤੇ ਆਯੁਰਵੇਦ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਸੁਖਾਲਾ ਬਣਾ ਸਕਣ। ਇਹ ਜੋ ਉਪਰਾਲਾ ਹੈ, ਮਾਤਾ ਗੁਜਰੀ ਸੇਵਾ ਭਲਾਈ ਕੇਂਦਰ ਅਤੇ ਆਸ਼ੂਤੋਸ਼ ਆਯੁਰਵੇਦਾ ਵੱਲੋਂ ਕੀਤਾ ਗਿਆ ਹੈ। ਇਹ 15 ਦਿਨ ਲਈ ਕੀਤਾ ਗਿਆ ਹੈ। ਅੱਜ ਤੋਂ ਲੈ ਕੇ ਠੀਕ 15 ਦਿਨ ਤੱਕ ਇਹ ਸਾਰਾ ਸਿਸਟਮ ਫ੍ਰੀ ਨੋ ਆਪਣਾ ਬਿਲਕੁਲ ਫ੍ਰੀ ਕੀਤਾ ਜਾਵੇਗਾ, ਜਿਸ ਦੇ ਵਿੱਚ ਲੋਕ ਵੱਧ ਤੋਂ ਵੱਧ ਸ਼ੂਗਰ ਦੇ ਪੇਸ਼ੈਂਟ ਇੱਥੇ ਆਉਣ ਅਤੇ ਆਪਣਾ ਫਾਇਦਾ ਕਰਨ ਅਤੇ ਸ਼ੂਗਰ ਨੂੰ ਕੰਟਰੋਲ ਕਰਨ। ਆਯੁਰਵੇਦ ਅਪਣਾਓ, ਰੋਗ ਭਜਾਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਗੁਜਰੀ ਭਲਾਈ ਕੇਂਦਰ ਦੇ ਦਫ਼ਤਰ ਵਿਖੇ ਜੋ ਇਹ ਸਾਰਾ ਆਪਾਂ ਦੇਖ ਰਹੇ ਇਕੱਠ ਹੋਇਆ ਆ, ਇਹ ਡਾਕਟਰ ਅਰੋੜਾ ਸਾਹਿਬ ਦੀ ਮਿਹਰਬਾਨੀ ਸਦਕਾ ਤੇ ਮਾਤਾ ਗੁਜਰੀ ਜੀ ਦੇ ਸਹਿਯੋਗ ਨਾਲ ਇਹ ਜੋ ਕੈਂਪ ਅੱਜ ਸ਼ੁਰੂਆਤ ਕੀਤੀ ਗਈ ਹੈ। ਇਸ ਦਾ ਮਕਸਦ ਇਹ ਹੈ, ਜੋ ਸਾਡਾ ਮਕਸਦ ਚੱਲ ਰਿਹਾ ਸੇਵਾ ਦਾ ਕੁੰਭ ਜੋ ਆਪਾਂ ਮਾਤਾ ਗੁਜਰੀ ਭਲਾਈ ਕੇਂਦਰ ਰਾਹੀਂ ਸ਼ੁਰੂ ਕੀਤਾ ਹੋਇਆ, ਉਸੇ ਦੇ ਵਿੱਚ ਇੱਕ ਕੜੀ ਹੋਰ ਜੋੜਦੇ ਹੋਏ ਅੱਜ ਇੱਕ ਆਯੁਰਵੈਦਿਕ ਕੈਂਪ ਵੀ ਲਗਾਇਆ ਗਿਆ, ਕਿਉਂਕਿ ਪਹਿਲੋਂ ਐਲੋਪੈਥੀ ਦੇ ਕੈਂਪ ਤਰ੍ਹਾਂ ਤਰ੍ਹਾਂ ਦੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਆਰਗੇਨਾਈਜ਼ ਕੀਤੇ ਜਾਂਦੇ ਰਹਿੰਦੇ ਨੇ। ਸੋ ਇਸੇ ਕੜੀ ਦੇ ਵਿੱਚ ਅੱਜ ਜੋ ਹੈ ਆਯੁਰਵੈਦਿਕ ਦਾ ਇੱਕ ਕੈਂਪ ਲਾਇਆ ਗਿਆ। ਸੋ ਸਭ ਤੋਂ ਪਹਿਲਾਂ ਸ਼ੂਗਰ ਦੀ ਜਿਹੜੀ ਬਹੁਤ ਵੱਡੀ ਭਿਆਨਕ ਬਿਮਾਰੀ ਸਮਾਜ ਦੇ ਵਿੱਚ ਫੈਲੀ ਹੋਈ ਹੈ, ਉਸ ਨੂੰ ਕੰਟਰੋਲ ਕਰਨ ਦੇ ਯਤਨ ਦੇ ਨਾਲ ਇਹ ਡਾਕਟਰ ਸਾਹਿਬ ਦੇ ਸਹਿਯੋਗ ਨਾਲ ਜੋ ਅੱਜ ਸ਼ੁਰੂ ਕੀਤਾ ਗਿਆ। ਸੋ ਸਾਰੀਆਂ ਸੰਗਤਾਂ ਇੱਥੇ ਕਾਫੀ ਸਾਰੇ ਬਹੁਤ ਲੋਕ ਪਹੁੰਚੇ ਨੇ, ਮੇਰੇ ਖਿਆਲ ਇਹਦਾ ਫਾਇਦਾ ਉਠਾਉਣਗੇ। ਸੋ ਅੱਗੇ ਤੋਂ ਵੀ ਵੱਧ ਚੜ੍ਹ ਕੇ ਮਾਤਾ ਗੁਜਰੀ ਭਲਾਈ ਕੇਂਦਰ ਜੋ ਹੈ ਸੇਵਾ ਦੇ ਕੰਮਾਂ ਦੇ ਵਿੱਚ ਹੱਥ ਵਟਾ ਰਿਹਾ। ਜੋ ਵੀ ਸਮਾਜ ਦੀਆਂ ਦੁੱਖ ਤਕਲੀਫਾਂ ਨੇ, ਉਹਨਾਂ ਦੇ ਵਿੱਚ ਇੱਕ ਨਿਮਾਣਾ ਯਤਨ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਦੂਰ ਕਰਨ ਦਾ ਆਪਾਂ ਜੋ ਹੈ ਉਪਰਾਲਾ ਸ਼ੁਰੂ ਕਰੀਏ। ਸੋ ਵੇਖੋ ਵੇਖੀ ਸਮਾਜ ਦੇ ਵਿੱਚ ਚਿਣਗ ਛਿੜੇ, ਕਿਉਂਕਿ ਕੋਈ ਵੀ ਸਮਾਜ ਦੇ ਵਿੱਚ ਪਰੇਸ਼ਾਨ ਨਾ ਰਵੇ, ਮਨੁੱਖ ਜਾਤੀ ਦੇ ਵਿੱਚ ਇਹੀ ਭਲਾ ਹੁੰਦਾ ਸਭ ਦਾ। ਸੋ ਜੋ ਸਾਡਾ ਉਦੇਸ਼ ਵੀ ਹੈ ਮਾਤਾ ਗੁਜਰੀ ਭਲਾਈ ਕੇਂਦਰ ਦਾ, ਮਨੁੱਖਤਾ ਦੀ ਸੇਵਾ, ਸੋ ਉਸੇ ਨੂੰ ਅੱਜ ਅੱਗੇ ਵਧਾਉਂਦੇ ਹੋਏ ਕੜੀ ਨੂੰ ਤਾਂ ਅੱਜ ਆਯੁਰਵੇਦ ਦਾ ਕੈਂਪ ਲਾਇਆ ਗਿਆ। ਸੋ ਸਾਰੀਆਂ ਸੰਗਤਾਂ ਨੇ ਆ ਕੇ ਲਾਭ ਉਠਾਇਆ, ਸਾਰਿਆਂ ਦਾ ਧੰਨਵਾਦ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਡਾਕਟਰ ਸਾਹਿਲ ਅਰੋੜਾ ਜੀ, MD Ayurvedic, ਇਹਨਾਂ ਦੇ ਸਹਿਯੋਗ ਦੇ ਨਾਲ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਸ਼ੂਗਰ ਦੇ ਮਰੀਜ਼ਾਂ ਲਈ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ, ਜੋ ਕਿ ਜੜੀਆਂ ਬੂਟੀਆਂ ਅਤੇ ਹੋਰ ਜੋ ਦਵਾਈਆਂ ਨੇ, ਉਹਨਾਂ ਦੇ ਨਾਲ ਇੱਕ 15 ਮਿੰਟ ਵਾਸਤੇ ਜੋ ਸਾਹਮਣੇ ਦੇਖ ਰਹੇ ਹੋ, ਤਲਾਬ ਵਾਂਗੂ ਬਣਾਇਆ ਹੋਇਆ ਹੈ। ਇਹਦੇ ਵਿੱਚ ਉਹਨਾਂ ਨੇ 15 ਮਿੰਟ ਆਪਣੇ ਪੈਰਾਂ ਦੇ ਨਾਲ ਇਹਨਾਂ ਜੜੀਆਂ ਬੂਟੀਆਂ ਨੂੰ ਲਤੜਨਾ ਹੈ ਤੇ 15-20 ਮਿੰਟਾਂ ਦੇ ਵਿੱਚ ਉਹ ਸਾਰੀ ਦਵਾਈ ਤਲੀਆਂ ਦੇ ਮਸਾਮਾਂ ਵਿੱਚ ਹੁੰਦੀ ਹੋਈ ਸਾਰੇ ਸਰੀਰ ਦੇ ਵਿੱਚ ਅਸਰ ਕਰੇਗੀ, ਸ਼ੂਗਰ ਰੋਗ ਖਤਮ ਹੋਵੇਗਾ। ਇਹ 15 ਦਿਨਾਂ ਦਾ ਕੋਰਸ ਹੈ। ਸੋ ਡਾਕਟਰ ਸਾਹਿਲ ਅਰੋੜਾ ਜੀ ਦਾ ਧੰਨਵਾਦ ਹੈ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈਗਾ। ਮਾਨਸਾ ਤੋਂ ਸਵੇਰੇ ਆਏ ਨੇ ਔਰ ਇਹ ਹਰ ਮੰਗਲਵਾਰ ਸਰਕਾਰੀ ਹਸਪਤਾਲ ਦੇ ਸਾਹਮਣੇ 12 ਤੋਂ ਲੈ ਕੇ 6 ਵਜੇ ਤੱਕ ਵੀ ਆਉਂਦੇ ਨੇ। ਉੱਥੇ ਵੀ ਮਿਲ ਸਕਦੇ ਹੋ, ਰਾਏ ਵੀ ਲੈ ਸਕਦੇ ਹੋ। ਜੋ ਇੱਥੇ ਸ਼ੂਗਰ ਮਰੀਜ਼ ਜਾਂ ਕੋਈ ਸਾਡੇ ਮੈਂਬਰ ਆਏ ਨੇ, ਸਭ ਦਾ ਧੰਨਵਾਦ, ਜੀ ਆਇਆਂ। ਪੱਤਰਕਾਰਾਂ ਦਾ ਜੋ ਪਹੁੰਚੇ ਨੇ ਸਵੇਰੇ, ਉਹਨਾਂ ਦਾ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।